ਇਹ ਮੇਰਾ ਭਰਿਆ।
ਟੈਸਟ ਵਗੈਰਾ ਵੀ ਟੈਸਟ ਵਗੈਰਾ ਵੀ
ਟੈਸਟ ਵੀ ਹੈ, ਦਵਾਈਆਂ ਵੀ ਹੈ, ਡਾਕਟਰ ਵੀ ਹੈ, ਹਰ ਚੀਜ਼ ਅਵੇਲੇਬਲ ਹੈ। ਅੱਛਾ, ਤੁਹਾਡੀ ਡਿਊਟੀ ਹੈ।
स्टाफ के बंदे होंगे, उसमें दो, एक ड्राइवर और एक एस पी ओ जो आम जनता के साथ हमारा कनेक्शन कराएगा और तीन मेडिकल के स्टाफ, एक डॉक्टर, एक एल टी। एल टी की ये हमारे पास पोर्टेबल मशीन है, इसमें सारे जो भी बेसिक टेस्ट है वो होंगे और रिपोर्ट आधे घंटे के अंदर अंदर उसी टाइम मिल जाएगी। और एक फार्मासिस्ट होगा, उसकी दवाइयाँ यहाँ कैबिन में और बाकी यहाँ पे होगी, यहाँ पे जैसे कि आप देख रहे हैं यहाँ पे होगी और वो दवाइयाँ भी फ्री में उस टाइम मिल जाएगी। और डॉक्टर होगा जो प्रिस्क्रिप्शन लिखेगा यहाँ पे और सारी की सारी बीमारियां जैसे कि शुगर, बी पी मॉनिटरिंग वगैरह करेंगे। और सर बाकी थायराइड वगैरह अगर किसी माता को एनीमिया वगैरह, जैसे कोई प्रेग्नेंट लेडीज़ है या फिर कोई बुजुर्ग है बेचारे जो जा, जो जा नहीं पा रहे कहीं पे, या फिर कोई अपंग है, अपाहिज है जो घर में बेड रिडन है, उनको घर जाके भी देखेंगे हम। बाकी यही है कि निःशुल्क सारे टेस्ट और इलाज पूरा का पूरा और दवाइयाँ बिल्कुल फ्री दी जाएगी।
ਰਵਾਨਾ ਕਰ ਰਹੇ ਸਰ ਪਿੰਡਾਂ ਦੇ ਇਲਾਜ ਲਈ, ਕੀ ਕਹਿਣਾ?
ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਅਹ ਜਿਹੜੇ ਹੈਗੇ ਦਸ ਜਿਹੜੀਆਂ ਹੈਗੀਆਂ ਇਹ M M U van, mobile medical unit ਜਿਹੜੇ ਹੈਗੀਆਂ ਉਹ ਦਿੱਤੀਆਂ ਗਈਆਂ ਨੇਗੀਆਂ। ਜਿਹੜੀਆਂ ਪੰਜ ਨੇ ਉਹ ਜ਼ਿਲ੍ਹਾ ਪਟਿਆਲੇ ਗਈਆਂ ਨੇਗੀਆਂ ਤੇ ਪੰਜ ਅਹ, ਸੰਗਰੂਰ ਜ਼ਿਲ੍ਹੇ ਵਾਸਤੇ ਆਈਆਂ ਨੇਗੀਆਂ। ਇਹਨਾਂ ਦੇ ਵਿੱਚੋਂ ਜਿਹੜੀ ਇੱਕ ਵੈਨ ਹੈਗੀ ਉਹ ਖਨੌਰੀ ਬਾਰਡਰ ਦੇ ਉੱਪਰ ਕਿਸਾਨਾਂ ਵਾਸਤੇ ਭੇਜੀ ਜਾਵੇਗੀ। ਜਿਹੜੇ ਚਾਰ ਬਾਕੀ ਯੂਨਿਟ ਨੇਗੀਆਂ ਉਹ ਮਾਨਯੋਗ ਮ- ਅਹ ਮੁੱਖ ਮੰਤਰੀ ਸਾਹਿਬ ਦੇ ਹਲਕੇ ਦੇ ਵਿੱਚ ਪਿੰਡਾਂ ਦੇ ਵਿੱਚ ਜਾਣਗੀਆਂ ਅਤੇ ਉੱਥੋਂ ਦੇ ਜੋ ਵੀ ਲੋਕ ਨੇ, ਗਰੀਬ ਲੋਕ ਨੇਗੇ, ਜਿਸ ਤਰ੍ਹਾਂ ਕਿ ਅਹ ਕੋਈ ਹੋ ਗਿਆ ਕੰਸਟਰਕਸ਼ਨ ਸਾਈਟ ਹੋ ਗਈਆਂ ਜਿੱਥੇ ਕੋਈ ਸੜਕ ਬਣਦੀ ਹੈ ਜਾਂ ਜਿੱਥੇ ਕੋਈ ਸ਼ੈਲਰ ਨੇਗੇ ਜਾਂ ਜਿੱਥੇ ਵੀ ਕੋਈ ਪੋਲਟਰੀ ਫਾਰਮਰ ਪੋਲਟਰੀ ਫਾਰਮਰ ਹੈ ਜਾਂ ਸ਼ੈਲਰ ਨੇ, ਉੱਥੇ ਜਿਹੜੇ ਗਰੀਬ ਲੋਕ ਨੇਗੇ ਜਿਹੜੇ ਆ ਕੇ ਆਪਣੇ ਹਸਪਤਾਲਾਂ ਵਿੱਚ ਇਲਾਜ ਨਹੀਂ ਕਰਵਾ ਸਕੇ, ਉਹਨਾਂ ਕੋਲ ਇਹ ਲੋਕ ਜਾ- ਇਹ ਸਾਡੇ ਲੋਕ ਜਾਣਗੇ ਤੇ ਉਹਨਾਂ ਦਾ ਜਿਹੜਾ ਇਲਾਜ ਹੈ ਇਹ ਫਰੀ ਉਹਨਾਂ ਦਾ ਕੀਤਾ ਜਾਏਗਾ। ਇਸ ਮੋਬਾਈਲ ਵੈਨ ਦੇ ਵਿੱਚ ਅ, ਜਿਹੜੇ ਸੌ ਤਰ੍ਹਾਂ ਦੀਆਂ ਦਵਾਈਆਂ ਫਰੀ, ਉਹ ਫਰੀ ਦਵਾਈ ਮਿਲਣਗੀਆਂ ਅਤੇ ਚਾਲੀ ਤਰ੍ਹਾਂ ਦੇ ਟੈਸਟ ਨੇਗੇ ਉਹ ਫਰੀ ਕੀਤੇ ਜਾਣਗੇ।
ਧੂਰੀ ਹਲਕੇ ਚਾਰ ਰਹਿਣਗੀਆਂ ਜੀ?
ਪੰਜ ਜੀ, ਪੰਜ।
ਮੈਂ ਕਹਿੰਦਾ ਬਾਰਡਰ ਤੇ ਜਾਊਗੀ ਜੀ।
ਇੱਕ ਇੱਕ ਜਾਊ।
ਉਹ ਭੇਜ ਦਾਂਗੇ ਸਰ ਜੀ, ਉਹ ਵੀ ਆਪਾਂ ਆਪਣੀ ਨਾ ਉਹ ਚਲੀ ਜਾਣੀ ਹੈ ਨਾ ਵੀ।
ਕੁਛ ਚਿਰ ਲਈ ਜਾਣੀ ਹੈ। ਉਹ ਤਾਂ ਕੁਛ ਚਿਰ ਲਈ ਜਾਣੀ ਹੈ।
ਜੀ।
ਧੂਰੀ ਦੇ ਸਰ ਕਿੰਨੇ ਪਿੰਡ ਨੇ, ਕਿੰਨੇ ਦਿਨਾਂ ਵਿੱਚ ਕਵਰ ਕੀਤੇ ਜਾਣਗੇ?
ਹਾਂ ਸਰ, ਜਿਹੜੀ ਇਹ ਸਾਡੀ ਵੈਨ ਨੇਗੀਆਂ ਇਹ ਅ, ਇੱਕ ਪਿੰਡ ਨੂੰ ਮਹੀਨੇ ਦੇ ਵਿੱਚ ਦੋ ਵਾਰੀ ਕਵਰ ਕਰਨਗੀਆਂ ਇਹ।
ਸਾਰੀ ਤਰ੍ਹਾਂ ਦੀ ਬਿਮਾਰੀਆਂ ਦੇਖਣੀਆਂ?
ਬਿਲਕੁਲ, ਸਾਰੇ ਤਰ੍ਹਾਂ ਜਿੰਨੇ ਵੀ ਆਪਾਂ ਆਮ ਆਦਮੀ ਕਲੀਨਿਕ ਦੇ ਵਿੱਚ ਜਿਸ ਤਰ੍ਹਾਂ ਕੰਮ ਹੁੰਦਾ ਹੈਗਾ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਅੱਠ ਸੌ ਉਨੱਤੀ ਮੁਹੱਲਾ ਕਲੀਨਿਕ ਬਣ ਚੁੱਕੇ ਨੇਗੇ, ਜਿਹੜੇ ਲੋਕ ਨੇ ਉੱਥੋਂ ਲਾ- ਅ, ਸਵਾ ਕਰੋੜ ਜਿਹੜਾ ਲੋਕ ਇਲਾਜ ਕਰਵਾ ਚੁੱਕੇ ਨੇਗੇ, ਉਸੇ ਤਰ੍ਹਾਂ ਜਿਹੜੇ ਗਰੀਬ ਲੋਕ ਨੇ ਮੁਹੱਲਾ ਕਲੀਨਿਕ ਦੇ ਵਿੱਚ ਨਹੀਂ ਆ ਸਕਦੇ ਹੈਗੇ, ਉਹਨਾਂ ਵਾਸਤੇ ਜਿਹੜੇ ਵੈਨਾਂ ਨੇ ਇਹ ਬਹੁਤ ਹੀ ਅ, ਲਾਹੇਵੰਦ ਸਾਬਤ ਹੋਣਗੀਆਂ।
ਹੋਰ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਮੈਂ ਲੋਕਾਂ ਨੂੰ ਇਹ ਕਹਿਣਾ ਚਾਹਾਂਗਾ ਵੀ ਇਹ ਜਿਹੜੇ ਹੈਗੇ ਨੇ, ਜਿਹੜੀ ਵੈਨ ਆਈਆਂ ਸਾਡੇ ਕੋਲੇ, ਇਹਨਾਂ ਦਾ ਵੱਧ ਤੋਂ ਵੱਧ ਲਾਹਾ ਲਓ ਤੇ ਜਿਹੜੀਆਂ ਦਵਾਈਆਂ ਨੇਗੇ, ਟੈਸਟ ਨੇਗੇ, ਇਹਦੇ ਵਿੱਚ ਸਾਰੇ ਫ੍ਰੀ ਹੋਣਗੇ ਤੇ ਉਹਨਾਂ ਦਾ ਵੱਧ ਤੋਂ ਵੱਧ ਜਿਹੜਾ ਹੈਗਾ ਲੋਕਾਂ ਨੂੰ ਲਾਭ ਲੈਣਾ ਚਾਹੀਦਾ ਹੈਗਾ।
ਵੈਨਾਂ ਲਈ ਕੋਈ ਹੈਲਪਲਾਈਨ ਨੰਬਰ ਵੀ ਇਸ਼ੂ ਹੋਊਗਾ ਜੀ?
ਪਤਾ ਕਿਵੇਂ ਲੱਗੂ ਜੀ ਪਿੰਡਾਂ 'ਚ ਜਾ ਰਹੀ ਹੈ ਜਾਂ ਉੱਥੇ ਜਾ ਰਹੀ ਹੈ, ਕਿਵੇਂ ਪਤਾ ਲੱਗੂ ਜੀ?
ਇਹਦੇ ਵਿੱਚੋਂ ਇਹਨਾਂ ਦਾ ਇੱਕ ਜਿਹੜਾ ਨੋਡਲ ਆਫੀਸਰ ਹੈਗਾ, ਉਹ ਸਾਡੇ ਐਸਐਮ ਸਾਹਿਬ ਦੇ ਨਾਲ ਤਾਲਮੇਲ ਰੱਖੇਗਾ, ਠੀਕ ਹੈ। ਤਾਲਮੇਲ ਕਰਦੇ ਹੋਏ ਉਹ ਜਿਹੜਾ ਜਾ ਕੇ ਸਭ ਤੋਂ ਪਹਿਲਾਂ ਪਿੰਡ ਦੇ ਸਰਪੰਚ ਨੂੰ ਸੂਚਿਤ ਕਰੇਗਾ। ਸਰਪੰਚ ਸਾਹਿਬ ਨੇਗੇ ਉਹ ਜਾ ਕੇ ਅਨਾਉਂਸਮੈਂਟ ਕਰਾਉਣ ਜਾਂ ਜੋ ਵੀ ਸੋਸ਼ਲ ਮੀਡੀਆ ਰਾਹੀਂ ਕੋਈ ਸਾਧਨ ਹੈਗਾ, ਲੋਕਾਂ ਨੂੰ ਦੱਸਣਗੇ ਵੀ ਅੱਜ ਜਿਹੜੀ ਵੈਨ ਹੈ ਸਾਡੇ ਪਿੰਡ ਵਿੱਚ ਆ ਰਹੀ ਹੈ, ਇਹਨਾਂ ਲਾ ਕੇ ਇੱਕ ਜਿਹੜਾ ਹੈਗਾ ਸਾਂਝੀ ਜਿਹੜੀ ਕੋਈ ਕਾਮਨ ਜਗ੍ਹਾ ਹੋਵੇਗੀ, ਉੱਥੇ ਵੈਨ ਖੜੇਗੀ, ਉੱਥੇ ਆ ਕੇ ਲੋਕ ਆਪਣਾ ਇਲਾਜ ਕਰ ਸਕਣਗੇ। ਤੇ ਇੱਥੇ ਇੱਕ ਗੱਲ ਮੈਂ ਹੋਰ ਦੱਸਣੀ ਚਾਹੂੰਗਾ, ਜਿਹੜਾ ਇਹ ਅ, ਬਮ- ਇਹਦਾ ਵੈਨ ਦਾ ਜ਼ਿਆਦਾ ਫਾਇਦਾ ਹੋਏਗਾ, ਉਹ ਫਾਇਦਾ ਇਹ ਹੋਏਗਾ ਵੀ ਜਿਸ ਤਰ੍ਹਾਂ ਕੋਈ ਬਿਮਾਰੀ ਫੈਲਦੀ ਹੈਗੀ, ਕਿਤੇ ਕੋਈ ਕਾਲਾ ਪੀਲੀਆ ਫੈਲ ਗਿਆ, ਠੀਕ ਹੈ ਜੀ, ਤੇ ਕੋਈ ਮੀਜ਼ਲ ਦੇ ਕੇਸ ਆ ਗਏ ਨੇਗੇ, ਠੀਕ ਹੈ, ਤੇ ਉੱਥੇ ਕੀ ਹੋਊਗਾ, ਇਹ ਸਾਡੇ ਨਾਲ ਟੱਚ ਕਰਨਗੇ ਤਾਂ ਉੱਥੇ ਜਾ ਕੇ ਵੀ ਸਾਡੀ ਇਹ ਲੋਕ ਮਦਦ ਕਰਨਗੇ।
ਇਹ ਸਰ ਇਹ ਜਿਵੇਂ ਪਿੰਡਾਂ ਦੇ ਵਿੱਚ ਜਾਏਗੀ ਤਾਂ ਪੂਰਾ ਦਿਨ ਖੜੇਗੀ ਉੱਥੇ?
ਹਾਂ, ਇਹਨਾਂ ਦੇ ਜੋ ਪੰਜਾਬ ਸਰਕਾਰ ਦੇ ਟਾਈਮ ਨੇ ਉਹੀ ਟਾਈਮ ਹੋਣਗੇ, ਅੱਠ ਘੰਟੇ ਡਿਊਟੀ ਇਹਨਾਂ ਦੀ।
ਅੱਜ ਦਸ ਮੋਬਾਈਲ ਵੈਨਾਂ ਜਿਹੜੀਆਂ ਸੀਐਮ ਸਾਹਿਬ ਵੱਲੋਂ ਪੰਜਾਬ ਦੇ ਵਿੱਚ ਦਿੱਤੀਆਂ ਗਈਆਂ ਨੇ। ਜਿਵੇਂ ਮੁੱਖ ਮੰਤਰੀ ਸਾਹਿਬ ਚੋਣਾਂ ਤੋਂ ਪਹਿਲਾਂ ਬੋਲਦੇ ਹੁੰਦੇ ਸੀ ਕਿ ਧੂਰੀ ਇੱਕ ਲੈਬ ਹੋਊਗੀ ਜਿੱਥੇ ਟੈਸਟ ਕਰਕੇ ਸਾਰੇ ਕੰਮ ਹੋਇਆ ਕਰਨਗੇ। ਦਸ ਦੇ ਵਿੱਚੋਂ ਪੰਜਾਬ 'ਚ ਦਸ ਔਰ ਪੰਜ ਧੂਰੀ ਲਈ ਆਈਆਂ ਨੇ ਜ਼ਿਲ੍ਹਾ ਸੰਗਰੂਰ ਵਾਸਤੇ। ਇੱਥੇ ਟੈਸਟ ਹੋ ਕੇ ਸਾਰੇ ਪੰਜਾਬ 'ਚ ਪਾਸ ਹੁੰਦੇ ਨੇ, ਜਿਵੇਂ ਸਿਵਲ ਸਰ ਸਾਹਿਬ ਨੇ ਪਹਿਲਾਂ ਸਾਰਾ ਡਿਟੇਲ 'ਚ ਦੱਸ ਦਿੱਤਾ। ਜਿੱਥੇ ਮੁਹੱਲਾ ਕਲੀਨਿਕ ਨਹੀਂ ਹੈਗੇ ਜਾਂ ਜਿੱਥੇ ਲੋਕਾਂ ਨੂੰ ਮੈਡੀਕਲ ਫੈਸਿਲਿਟੀ ਨਹੀਂ ਪਹੁੰਚ ਸਕੀ, ਉੱਥੇ ਵੈਨਾਂ ਜਾ ਕੇ ਕੰਮ ਕਰਨਗੀਆਂ, ਲੋੜਵੰਦ ਲੋਕਾਂ ਨੂੰ ਸਾਰੀਆਂ ਸਿਹਤ ਸਹੂਲਤਾਂ ਦੇਣਗੀਆਂ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਹਲਕਾ ਧੂਰੀ ਵੱਲੋਂ, ਸਮੁੱਚੀ ਆਮ ਆਦਮੀ ਪਾਰਟੀ ਵੱਲੋਂ ਸੀਐਮ ਸਾਹਿਬ ਦਾ, ਜਿਨ੍ਹਾਂ ਨੇ ਜਿਨ੍ਹਾਂ ਦਾ ਇਹ ਬਹੁਤ ਵੱਡਾ ਉਪਰਾਲਾ।